ਮੇਰੇ ਸਾਰੇ ਹੀ ਸਤਿਕਾਰਯੋਗ ਆਗੂਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਬਲਾਕ ਅੰਮ੍ਰਿਤਸਰ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਅਸੀਂ ਮੀਟਿੰਗ ਪਿੰਡ ਰਾਣਾ ਪੰਜ ਗਰਾਈ ਪਹੁੰਚੇ ਹਾਂ, ਜੋ ਕਿ ਸਾਡੇ ਨਾਲ ਪ੍ਰਧਾਨ ਬੱਗਾ ਸਿੰਘ ਜੀ ਔਰ ਭੈਣ ਜੀ ਨਰਿੰਦਰ ਕੌਰ ਔਰ ਵੀਰ ਜੀ ਕੁਲਦੀਪ ਸਿੰਘ ਵੀ ਸਾਡੇ ਨਾਲ ਇੱਥੇ ਪਹੁੰਚੇ ਨੇ, ਕਿਉਂਕਿ ਉਹ ਵੀ ਆਪਣੇ ਵਿਚਾਰ ਰੱਖਣਗੇ। ਜੋ ਕਿ ਅਸੀਂ ਇਹ ਮੀਟਿੰਗ ਆਪਣੇ ਮਨਰੇਗਾ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਕਰ ਰਹੇ ਸੀ, ਜੋ ਕਿ ਸਾਨੂੰ ਕਾਫੀ ਸਮੇਂ ਤੋਂ ਮੁਸ਼ਕਲਾਂ ਆ ਰਹੀਆਂ ਨੇ। ਮਨਰੇਗਾ ਦਾ ਕੰਮ ਬੰਦ ਕੀਤਾ ਗਿਆ ਹੈ ਔਰ ਜਿਹੜੀਆਂ ਲੇਬਰਾਂ ਕੰਮ ਕਰ ਚੁੱਕੀਆਂ ਹਨ, ਉਹਨਾਂ ਦੇ ਹਜੇ ਤੱਕ ਕਈਆਂ ਦੀ ਪੇਮੈਂਟ ਨਹੀਂ ਆਈ ਔਰ ਕਈਆਂ ਦੀ ਪੇਮੈਂਟ ਪੈ ਚੁੱਕੀ ਆ। ਇਸ ਲਈ ਅਸੀਂ ਇਹ ਕਦਮ ਮੋਹਾਲੀ ਇਹ ਕਾਰਵਾਈ ਲਾਈ ਹੋਈ ਆ। ਇਸ ਲਈ ਹਾਂਜੀ, ਸਾਡੀ ਕਾਰਵਾਈ JDC Punjab ਮਨਰੇਗਾ ਕੋਲ ਚੱਲ ਰਹੀ ਹੈ, ਵਿਕਾਸ ਭਵਨ, ਜੋ ਕਿ ਅਸੀਂ ਮੋਹਾਲੀ ਤਿੰਨ ਵਾਰ ਜਾ ਆਏ ਹਾਂ, ਮੀਟਿੰਗ ਕਰ ਆਏ ਹਾਂ। ਇਸ ਲਈ ਸਾਡੇ ਨਾਲ ਕਿਸੇ ਵੀ ਭੈਣ ਭਰਾ ਨੇ ਜਾਣਾ ਹੋਵੇ ਔਰ ਸਾਡਾ ਫੋਨ ਨੰਬਰ ਹੈ 9781018092, 9781018092, ਔਰ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜਿਨ੍ਹਾਂ ਨੇ ਵੀ ਸਾਡਾ ਸਾਥ ਦੇਣਾ ਹੋਵੇ। ਧੰਨਵਾਦ। ਹਾਂਜੀ, ਅੱਗੋਂ ਸਾਡੇ ਆਏ ਨੇ ਭੈਣ ਜੀ, ਇੱਥੇ ਰਾਣਾ ਪੰਜ ਗਰਾਈ ਪਹੁੰਚੇ ਹਨ, ਨਰਿੰਦਰ ਕੌਰ ਜੀ, ਉਹ ਆਪਣਾ ਵਿਚਾਰ ਦੱਸਣਗੇ। ਸਾਡੇ ਇੱਥੇ ਵਰਕਰ ਪਹੁੰਚੇ ਸੀ ਭੈਣ ਜੀ ਨਰਿੰਦਰ ਕੌਰ, ਉਹ ਨਹੀਂ ਬੋਲ ਰਹੇ ਔਰ ਵੀਰ ਜੀ ਕੁਲਦੀਪ ਸਿੰਘ ਬੋਲਣਗੇ ਹੁਣ।
ਮੇਰੇ ਵੱਲੋਂ ਸਾਰੇ ਹੀ ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਜ ਅਸੀਂ ਇੱਥੇ ਪੰਜ ਗਰਾਈ ਵਿੱਚ ਨਰੇਗਾ ਮਜ਼ਦੂਰਾਂ ਦੇ ਮਸਲਿਆਂ ਨੂੰ ਲੈ ਕੇ ਤੇ ਸਾਨੂੰ ਬਿਲਕੁਲ ਇਕੱਠੇ ਹੋਣ ਦੀ ਲੋੜ ਹੈ ਤੇ ਸਾਨੂੰ ਇੱਕ ਦੂਜੇ ਦਾ ਸਹਿਯੋਗ ਵੀ ਦੇਣਾ ਚਾਹੀਦਾ ਹੈ। ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਨਰੇਗਾ ਮਜ਼ਦੂਰਾਂ ਦੇ ਮਸਲਿਆਂ ਨੂੰ ਲੈ ਕੇ ਪਹੁੰਚ ਰਹੇ ਹਾਂ ਤੇ ਇਹ ਜਿਹੜਾ ਸੰਘਰਸ਼ ਹੈ ਬੜਾ ਲੰਮਾ ਵਿੱਢਿਆ ਜਾਏਗਾ ਤੇ ਇੱਕ ਦੂਜੇ ਨੂੰ ਇਕੱਠੇ ਹੋਣ ਦੀ ਲੋੜ ਹੈ। ਇੰਨਾ ਹੀ ਕਹਿੰਦਾ, ਸਭ ਨੂੰ ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਅਸੀਂ ਪਿੰਡ ਰਾਣਾ ਪੰਜਗਰਾਈ ਦੇ ਕੋਲ ਪਹੁੰਚੇ ਹੋਏ ਹਾਂ, ਜਿਹਦੇ ਵਿੱਚ ਸਾਡੇ ਆਗੂ ਲੀਡਰ ਸਵਰਨਾ ਰਾਣੀ ਕਿ ਸਵਰਨ ਕੌਰ? ਸਵਰਨਾ ਰਾਣੀ। ਅਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਇੱਥੋਂ ਦੇ MLA ਮੌਜੂਦਾ ਨੇ ਇਸ ਪਿੰਡ ਦੇ, ਅਤੇ ਉਹਨਾਂ ਨੇ ਪੂਰੀ ਕੋਸ਼ਿਸ਼ ਵੀ ਕੀਤੀ ਸੀ ਕੰਮ ਰੋਕਣ ਦੀ, ਤੇ ਸਾਡੀਆਂ ਕੁੜੀਆਂ ਨੇ, ਸਾਡੀਆਂ ਬੱਚੀਆਂ ਨੇ ਬੜੀ ਮਿਹਨਤ ਕਰਕੇ ਕੰਮ ਚਲਾਇਆ। ਕਿਉਂ ਬਈ, ਚੱਲਿਆ ਸੀ ਕੰਮ ਬਈ? ਥੋੜਾ ਜਿਹਾ ਗਵਾਹੀ ਦੇ ਦਿਓ ਉੱਚੀ ਆਵਾਜ਼ ਨਾਲ, ਚੱਲਿਆ ਸੀ ਬਈ? ਕਿੰਨਾ ਮਸਟੋਲ ਲੱਗੇ ਆ?
ਚੱਲਿਆ ਕੰਮ ਜੀ, ਚੱਲਿਆ।
ਕਿੰਨੇ ਮਸਟੋਲ ਲੱਗ ਗਏ?
ਤਿੰਨ ਲਾਏ ਆ ਜੀ।
ਤਿੰਨਾਂ ਚੋਂ ਪੈਸੇ ਕਿੰਨਿਆਂ ਦੇ ਆ ਗਏ?
ਦੋ ਦੇ ਆਏ ਆ ਜੀ।
ਦੋ ਦੇ ਆ ਗਏ, ਇੱਕ ਦੇ ਰਹਿ ਗਏ, ਉਹ ਵੀ ਆ ਜਾਣਗੇ।
ਹਾਂਜੀ।
ਪਰ ਤੁਹਾਨੂੰ ਲੱਗਦਾ ਸੀ ਕੰਮ ਚੱਲ ਜੂਗਾ ਕਿ ਇੰਨੀ ਵੱਡੀ ਨਹੀਂ ਲੱਗਦਾ ਸੀਗਾ, ਹੈਨਾ?
ਸਾਨੂੰ ਨਹੀਂ ਲੱਗਦਾ ਸੀ ਚੱਲ ਜਾਊ।
ਪਰ ਚੱਲ ਗਿਆ ਨਾ।
ਹਾਂ, ਚੱਲ ਗਿਆ ਕੰਮ।
ਮੈਂ ਤਾਂ ਪਹਿਲਾਂ ਹੀ ਆਖਿਆ ਕਿ ਜਦੋਂ ਮੈਂ ਅਸੀਂ ਮੀਟਿੰਗ ਕਰਦੇ, ਉਹ ਕਹਿੰਦੇ ਦੇਸੀ ਜਿਹਾ ਬੰਦਾ ਗੱਲਾਂ ਵੱਡੀਆਂ ਵੱਡੀਆਂ ਕਰਦਾ, ਇਹ ਕੰਮ ਕਿੱਥੋਂ ਚਲਾ ਲੂਗਾ, ਹੈਨਾ? ਇਵੇਂ ਲੱਗਦਾ ਸੀ। ਪਰ ਇਹ ਤੁਹਾਡੀ ਸਾਰਿਆਂ ਦੀ ਸਹਿਯੋਗ ਦੇ ਨਾਲ ਸਾਡੀ ਬੱਚੀ ਨੇ ਕੰਮ ਚਲਾਇਆ, ਪਰ ਇਹ ਕੰਮ ਹੁਣ ਅੱਗੇ ਚੱਲੇਗਾ। ਬੜੇ ਦੁੱਖ ਦੀ ਗੱਲ ਆ ਕਿ ਸਾਡੇ ਸੰਵਿਧਾਨ ਨੂੰ ਜਿਨ੍ਹਾਂ ਨੇ ਲੋਕਤੰਤਰ ਚਲਾਉਣਾ ਹੁੰਦਾ, ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦਿਵਾਉਣਾ ਹੁੰਦਾ, ਜਿਨ੍ਹਾਂ ਨੇ ਵੋਟ ਲਈ ਹੁੰਦੀ ਆ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਪਬਲਿਕ ਦਾ ਰੁਜ਼ਗਾਰ ਚਲਾਉਣਾ ਹੁੰਦਾ, ਪਰ ਉਹ ਲੋਕ ਹੀ ਸਾਡੇ ਹੱਕਾਂ ਨੂੰ ਜਿਹੜਾ ਹੈਗਾ ਨੱਪਦੇ ਆ ਤੇ ਉਹ ਹੀ ਲੁੱਟਦੇ ਆ। ਸਾਥੀਓ, 1952 ਦੇ ਸੰਵਿਧਾਨ ਦੇ ਵਿੱਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦੇਣਾ ਸਰਕਾਰ ਨੇ। ਤਾਂ ਉਹਦਾ ਜਦੋਂ ਸੋਧ ਕੀਤਾ ਤੇ 2005 ਦਾ ਆਹ ਕਾਨੂੰਨ ਬਣਿਆ ਹੋਇਆ, ਜਿਹਦੇ 'ਚ ਲਿਖਿਆ ਹੋਇਆ ਹੈ ਕਿ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਿਆ ਤੇ 2025 ਚੜ ਗਿਆ। 20 ਸਾਲ ਹੋ ਗਏ ਇਸ ਕਾਨੂੰਨ ਬਣੇ ਨੂੰ, ਪਰ ਸਰਕਾਰ ਨੇ ਲਾਗੂ ਨਹੀਂ ਕੀਤਾ। ਤਾਂ ਆਹ ਤੀਸਰੇ ਨੰਬਰ ਤੇ ਲਿਖਿਆ, ਤੀਸਰੀ ਲਾਈਨ ਤੇ ਲਿਖਿਆ, ਘੱਟੋ ਘੱਟ ਹਰ ਘਰ ਹਰ ਸਾਲ 100 ਦਿਨ ਦਾ ਰੁਜ਼ਗਾਰ ਦੇਣਾ ਹੈ। ਜੇ 100 ਦਿਨ ਦਾ ਰੁਜ਼ਗਾਰ ਮਿਲਦਾ ਤੁਹਾਨੂੰ, ਤੇ ਪਿਛਲਾ ਰੇਟ ਸੀ ਜਿਹੜਾ ਮਜ਼ਦੂਰੀ ਦਾ 25 ਤੋਂ ਲੈ ਕੇ 30,000 ਰੁਪਈਆ ਬਣਨਾ ਸੀਗਾ, ਤੇ 20 ਸਾਲਾਂ ਦਾ ਤੁਹਾਡਾ ਇੱਕ ਘਰ ਦਾ ਇੱਕ ਕਾਰਡ ਵਾਲਿਆਂ ਦਾ ਔਰ 6 ਲੱਖ ਰੁਪਈਆ ਤੁਹਾਡਾ ਬਣਨਾ ਸੀ। ਪਰ ਇਹ ਗੰਦੀਆਂ ਸਰਕਾਰਾਂ ਨੇ ਸਾਡੇ ਲੋਕਾਂ ਦਾ ਹੱਕ ਖਾਧਾ ਹੋਇਆ ਤੇ ਉਲਟਾ ਜਿਹੜੇ ਲੋਕ ਨਰੇਗਾ ਮੰਗਦੇ ਆ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਇਹ ਤੁਹਾਡੇ ਪਿੰਡ ਦੀ ਬਹੁਤ ਵੱਡੀ ਸਮੱਸਿਆ ਸੀਗੀ, ਤਾਂ ਹਾਜ਼ਰੀਆਂ ਵੀ ਨਹੀਂ ਲੱਗਦੀਆਂ ਸੀਗੀਆਂ। ਇਸ ਦੇ ਸੰਬੰਧ ਵਿੱਚ ਸਾਡੀ ਟੀਮ, ਸਮੁੱਚੀ ਟੀਮ ਨੇ ਕੰਪਲੇਂਟ ਕੀਤੀ ਸੀਗੀ ਵੱਖ-ਵੱਖ ਮਿਨਿਸਟਰੀ ਲੈਵਲ ਦਿੱਲੀ 'ਚ ਅਤੇ ਪੰਜਾਬ 'ਚ। JDC Punjab ਕੋਲੇ ਕਾਰਵਾਈ ਜਿਹੜੀ ਚੱਲ ਰਹੀ ਆ, ਜਿਹਦੇ ਸੰਬੰਧ ਵਿੱਚ ਅਸੀਂ ਲਗਾਤਾਰ 3 ਮੀਟਿੰਗਾਂ ਜਾ ਗਏ ਆ ਤੇ ਚੌਥੀ ਮੀਟਿੰਗ ਜਿਹੜੀ ਰੱਖੀ ਗਈ ਆ ਸਾਡੀ, ਉਹ 18 ਤਰੀਕ ਦੀ ਰੱਖੀ ਗਈ, ਜਿਹਦੇ ਵਿੱਚ 17 ਤਰੀਕ ਨੂੰ ਸ਼ਾਮ ਨੂੰ 4:45 ਵਜੇ, 4:30 ਵਜੇ ਟ੍ਰੇਨ ਇੱਕ ਚੱਲਣੀ ਹੈ ਚੰਡੀਗੜ੍ਹ ਨੂੰ, ਉਹ ਤੁਰਨਗੇ। ਉਹਨਾਂ ਵਿੱਚ ਸਾਡੇ ਸਾਥੀ ਕੁਲਦੀਪ ਸਿੰਘ ਅਤੇ ਰੰਗਾ ਸਿੰਘ ਤੇ ਹੋਰ ਵੀ ਸਾਥੀ ਜਿਹੜੇ ਸਾਡੇ ਰਾਤ ਨੂੰ ਜਾਣਗੇ। ਉੱਥੇ ਅਰੇਂਜਮੈਂਟ ਰਹਿਣ ਦਾ, ਖਾਣ ਪੀਣ ਦਾ ਬਣਿਆ ਹੋਊਗਾ। ਜਿਹੜੇ ਬਾਕੀ ਦੇ ਬੰਦੇ ਹੋਣਗੇ, ਉਹ ਸਵੇਰੇ ਸੁਬਾਹ 4:45 ਵਜੇ ਟ੍ਰੇਨ ਚੜ੍ਹਨਗੇ। 4:30 ਅਸੀਂ ਰੇਲਵੇ ਸਟੇਸ਼ਨ ਛਾਉਣੀ ਪਹੁੰਚ ਜਾਵਾਂਗੇ। ਇਸੇ ਲਈ ਬੇਨਤੀ ਆ ਕਿ ਜਿਹੜੀ ਨਰੇਗਾ ਹੈ, ਨਰੇਗਾ ਬਹੁਤ ਵਧੀਆ ਹੈ, ਬਜ਼ੁਰਗਾਂ ਲਈ ਤਾਂ ਖਾਸ ਕਰਕੇ ਵਧੀਆ, ਕਿਉਂਕਿ ਅੱਜ ਕੱਲ੍ਹ ਅਸੀਂ ਕੰਮਕਾਰ ਹੈ ਨਹੀਂ, ਸਾਡੀਆਂ ਨੂੰਹਾਂ ਨੇ, ਸਾਡੀਆਂ ਧੀਆਂ ਨੇ ਲੋਨ ਲਏ ਹੁੰਦੇ ਆ। ਜਦੋਂ ਲੋਨ ਲਏ ਹੁੰਦੇ ਤੇ ਕਿਸ਼ਤਾਂ ਵਾਲੇ ਸਤਾਉਂਦੇ ਆ, ਤਾਂ ਪਹਿਲਾਂ ਹੀ ਕਰਜ਼ਾਈ ਹੁੰਦੇ ਆ। ਜਦੋਂ ਸਾਡੀ ਸੱਸ, ਸਾਡੀ ਕੁੜੀ ਦੀ ਸੱਸ ਹੋਈ, ਚਾਹੇ ਸਹੁਰਾ ਹੋਇਆ, ਚਾਹੇ ਪੇਕਾ ਪਰਿਵਾਰ ਹੋਇਆ, ਕੋਈ ਵੀ ਬਜ਼ੁਰਗ ਹੁੰਦਾ ਹੈ ਤੇ ਬਜ਼ੁਰਗ ਨੇ ਜਦੋਂ ਦਵਾਈ ਲਈ ਪੈਸੇ ਮੰਗਣੇ ਹੁੰਦੇ ਆ, ਚਾਹੇ ਨੂੰਹ ਕੋਲੋਂ, ਧੀ ਕੋਲੋਂ, ਚਾਹੇ ਕੱਪੜੇ ਮੰਗਣੇ ਹੁੰਦੇ ਆ, ਚਾਹੇ ਕੋਈ ਸੌਦਾ ਮੰਗਣਾ ਹੁੰਦਾ, ਤੇ ਬਜ਼ੁਰਗਾਂ ਨੂੰ ਛੋਟੇ ਛੋਟੇ ਬੱਚੇ ਜਿਹੜੇ ਹੁੰਦੇ ਆ, ਪੋਤੇ ਹੋਏ, ਦੋਹਤੇ ਹੋਏ, ਉਹੋ ਹੀ ਉਹਨਾਂ ਨੂੰ ਕਹਿ ਦਿੰਦੇ ਆ ਕਿ ਸਾਡੀ ਮੰਮੀ ਤੇ ਤਾਂ ਪਹਿਲਾਂ ਹੀ ਬੜਾ ਕਰਜ਼ਾ, ਕਿਸ਼ਤਾਂ ਵਾਲਾ ਬੋਲ ਕੇ ਗਿਆ, ਕਿਸ਼ਤਾਂ ਸਾਡੇ ਤੋਂ ਦਿੱਤੀਆਂ ਨਹੀਂ ਜਾਂਦੀਆਂ ਤੇ ਤੁਹਾਨੂੰ ਅਸੀਂ ਪੈਸੇ ਖਰਚਾ ਕਿੱਥੋਂ ਦੇ ਸਕਦੇ ਹਾਂ? ਤਾਂ ਇਸ ਲਈ ਨਰੇਗਾ ਬਹੁਤ ਵਧੀਆ। 10 ਦਿਨ ਕੰਮ ਕਰੀਏ ਤੇ 3500 ਰੁਪਈਆ ਆ ਜਾਂਦਾ। 3500 ਰੁਪਈਆ ਨਰੇਗਾ ਦਾ ਆਉਂਦਾ, ਨਾਲ 1500 ਰੁਪਈਆ ਪੈਨਸ਼ਨ ਦਾ ਬਣ ਜਾਂਦਾ। 5000 ਰੁਪਈਆ ਬੇਬੇ ਕੋਲੇ ਹੋਏ, 5000 ਬਾਪੂ ਕੋਲੇ ਹੋਵੇ, ਬੜਾ ਸੋਹਣਾ ਰੁਜ਼ਗਾਰ ਜਿਹੜਾ ਹੈਗਾ ਸਾਡਾ ਚੱਲਦਾ। ਇਹ ਨਰੇਗਾ ਚਲਾਉਣ ਲਈ ਆਪਾਂ ਨੂੰ ਸਾਰਿਆਂ ਨੂੰ ਮਿਹਨਤ ਕਰਨੀ ਪੈਣੀ ਆ, ਕਿਉਂਕਿ ਸਰਕਾਰਾਂ ਨੇ ਉਹ ਪਿੱਠੂ ਛੱਡੇ ਹੋਏ ਆ, ਕਰਿੰਦੇ ਛੱਡੇ ਹੋਏ ਆ। ਆ ਪਿਛਲੇ ਪਿੰਡ ਦੇ ਵਿੱਚ ਇੱਕ ਬੀਬੀ ਸੀਗੀ, ਉਹ ਕਹਿ ਰਹੀ ਕਿ ਮੇਰਾ ਭਰਾ ਸਰਪੰਚ ਆ, ਸਰਪੰਚ ਦੱਸਦਾ ਜਦੋਂ ਮੈਂ ਨਰੇਗਾ ਦਾ ਕੰਮ ਦਿਵਾਉਣ ਜਾਂਦਾ ਤੇ ਐਮਐਲਏ ਕਹਿੰਦਾ ਕਿ 2 ਲੱਖ ਰੁਪਈਆ ਪਹਿਲੋਂ ਲੈ ਕੇ ਆਓ ਤਾਂ ਫਿਰ ਅਸੀਂ ਨਰੇਗਾ ਚਲਾਵਾਂਗੇ। ਆਹ ਤਾਂ ਸਾਡਾ ਲੋਕਤੰਤਰ ਚਲਾਉਣ ਵਾਲਾ ਜਿਹੜਾ ਚੁਣੇ ਹੋਏ ਲੋਕ, ਉਹਨਾਂ ਦਾ ਹਾਲ ਆ। ਤਾਂ ਇਸ ਲਈ ਆਪਣੀ ਜਿਹੜੀ ਸਮੁੱਚੀ ਟੀਮ ਆ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੀ, ਉਹਨਾਂ ਵੱਲੋਂ ਕਾਫੀ ਮਿਹਨਤ ਕੀਤੀ ਗਈ ਆ। ਸਾਡੇ ਸਰਕਲ ਪ੍ਰਧਾਨ ਸਵਰਨਾ ਰਾਣੀ ਇਸ ਏਰੀਏ ਦੇ ਇੰਚਾਰਜ ਨੇ ਅਤੇ ਇਹਨਾਂ ਦੇ ਨਾਲ ਆ ਵੀ ਕੁੜੀ ਸਾਡੀ ਸਵਰਨਾ ਹੈ, ਪਿੰਡ ਰਾਣਾ ਪੰਜ ਗਰਾਈ ਤੋਂ, ਕਾਫੀ ਹਿੰਮਤ ਵਾਲੀ ਆ, ਕਦੀ ਕਦੀ ਹੌਸਲਾ ਢਾਹ ਜਾਂਦੀ ਆ। ਤਾਂ ਇਹ ਬੇਨਤੀ ਆ ਕਿ ਇਹੋ ਜਿਹੇ ਜਿਹੜੇ ਸਾਥੀ ਸਾਡੇ ਕੰਮ ਕਰਨ ਵਾਲੇ ਅੱਗੇ ਵਧਣਗੇ, ਪੂਰਾ ਸਾਥ ਦੇਵਾਂਗੇ। ਇਹਨਾਂ ਦਾ ਸਹਿਯੋਗ ਦੇਣ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ 17 ਤਰੀਕ ਨੂੰ ਇੱਕ ਦੂਜੇ ਨੂੰ ਫੋਨ ਰਾਹੀਂ ਤਾਲਮੇਲ ਕਰਕੇ ਤੁਸੀਂ ਵੀ, ਮੇਰੀ ਬੇਨਤੀ ਹੈ ਕਿ ਇਕੱਲੀ ਮੇਰੀ ਤੇ ਮੇਰੇ ਆਗੂਆਂ ਦੀ ਨਹੀਂ ਜ਼ਿੰਮੇਵਾਰੀ ਹੈਗੀ, ਤੁਸੀਂ ਵੀ ਆਪਣੀ ਰਿਸ਼ਤੇਦਾਰੀ 'ਚ ਜਿੱਥੇ ਜਿੱਥੇ ਨਰੇਗਾ ਚੱਲਦਾ ਹੈ, ਕੋਈ ਮੇਰੀਆਂ ਭੈਣਾਂ, ਕੋਈ ਮੇਰੇ ਵੀਰ ਆ, ਉੱਥੇ ਦੱਸੋ ਕਿ ਆਪਾਂ ਇੱਕ ਮਨਰੇਗਾ ਦੀ ਲੜਾਈ ਲੜ ਰਹੇ ਹਾਂ, ਉਹਦੇ ਵਿੱਚ ਚੰਡੀਗੜ੍ਹ ਜਾਣਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਹਾਂਜੀ, ਅਸੀਂ ਚੰਡੀਗੜ੍ਹ 17 ਤੋਂ
ਇਹਨਾਂ ਨੂੰ ਸ਼ੁਰੂ ਕਰੋ।
ਚੰਡੀਗੜ੍ਹ ਜਾਣਾ ਤੁਸੀਂ? ਤੁਸੀਂ ਜਾਣਾ? ਜਾਣਾ ਹੈ ਆਪਾਂ 17 ਤਰੀਕ ਨੂੰ। ਜਾਣਾ ਹੈ ਨਾ ਤੁਸੀਂ ਤਾਂ ਅੰਕਲ? ਜਾਣਾ ਜਾਣਾ ਹੈ, ਕੋਈ ਇਹਨਾਂ ਤਾਲ ਤੇ ਕਿਵੇਂ ਵੀ ਜਾਣਾ, ਆਪਾਂ ਕਿਵੇਂ ਪਹੁੰਚਣਾ? ਸਵੇਰੇ 4 ਵਜੇ, 4:45 ਟ੍ਰੇਨ ਚੱਲੇਗੀ। ਟ੍ਰੇਨ 'ਤੇ ਜਾਣਾ, ਕੋਈ ਆਪਣਾ ਕਿਰਾਇਆ ਨਹੀਂ ਲੱਗਣਾ। ਇਹ ਨਾ ਸੋਚੋ ਆਪਣੀ ਟਿਕਟ ਲੱਗੇਗੀ, ਉਹ ਆਪਾਂ ਝੰਡੇ ਬਣਾਏ ਹੋਏ ਨੇ, ਆਪਣੀ ਕੋਈ ਟਿਕਟ ਨਹੀਂ ਲੱਗਣੀ। ਹਾਂਜੀ, ਇਹ ਨਹੀਂ ਲੇਡੀਜ਼ ਨੂੰ ਫ੍ਰੀ ਆ, ਬੱਸਾਂ ਦਾ ਸਭ ਨੂੰ ਫ੍ਰੀ ਹੈ, ਕਿਰਾਇਆ ਕਿਸੇ ਦਾ ਨਹੀਂ ਲੱਗਣਾ। ਖਾਣ ਪੀਣ ਦਾ ਵੀ ਪ੍ਰਬੰਧ ਉੱਥੇ ਹੈਗਾ। ਆਪਾਂ ਗੁਰਦੁਆਰੇ ਠਹਿਰਨਾ ਹੁੰਦਾ ਹੈ।